ਜੀ, ਠੰਡ ਬਹੁਤ ਹੈ। ਇਸ ਵਾਰ ਠੰਡ ਪੈ ਵੀ ਬਹੁਤ ਰਹੀ ਹੈ। ਕੱਪੜੇ ਬਹੁਤ ਜ਼ਿਆਦਾ ਟਾਈਟ ਨਹੀਂ ਪਾਣੇ, ਲੂਜ਼ ਪਾਓ ਤੇ ਘੱਟੋ ਘੱਟ ਤਿੰਨ ਜਾਂ ਚਾਰ ਲੇਅਰ 'ਚ ਪਾ ਲਓ। ਬੱਚਿਆਂ ਨੂੰ ਤਾਂ ਤੇ ਬਜ਼ੁਰਗਾਂ ਨੂੰ ਅੰਦਰ ਰੱਖੋ, ਕੋਸ਼ਿਸ਼ ਕਰਕੇ ਬਾਹਰ ਨਾ ਜਾਣ ਦਿਓ।
ਇੱਕ ਅੰਗੀਠੀਆਂ ਬਹੁਤ ਵਰਤੀਆਂ ਜਾਂਦੀਆਂ ਤੇ ਬਾਅਦ 'ਚ ਘਰਾਂ 'ਚ ਵੀ ਕਈ ਘਟਨਾਵਾਂ ਵੀ ਵਾਪਰੀਆਂ, ਕਿਵੇਂ ਵਰਤਣੀਆਂ ਚਾਹੀਦੀਆਂ?
ਦੇਖੋ ਜੀ, ਦੇਖਿਆ ਆਪਣੇ ਖਬਰਾਂ ਆਉਂਦੀਆਂ ਨੇ ਵੀ ਪਰਿਵਾਰ ਅੰਗੀਠੀ ਬਾਲ ਕੇ ਸੋ ਗਿਆ ਸੀ ਤੇ ਸਾਰੇ ਦੇ ਸਾਰੇ ਸੁੱਤੇ ਰਹਿ ਗਏ।
ਸ਼ਰਾਬ ਨੂੰ ਲੈ ਕੇ ਵੀ ਲੋਕਾਂ 'ਚ ਹੁੰਦੀ ਆ ਵੀ ਇਹ ਸਰਦੀ 'ਚ ਜ਼ਿਆਦਾ ਪੀਣੀ ਚਾਹੀਦੀ ਜਾਂ ਨਹੀਂ ਪੀਣੀ ਚਾਹੀਦੀ?
ਬਿਲਕੁਲ ਜੀ। ਇਹ ਠੰਡ ਤੋਂ ਬਚਣ ਲਈ ਸ਼ਰਾਬ ਦੀ ਜਗ੍ਹਾ ਚਾਹ ਪੀ ਲਓ, ਕੌਫੀ ਪੀ ਲਓ, ਗਰਮ ਦੁੱਧ ਪੀ ਲਓ। ਉਹ ਕਹਿੰਦੇ ਆ ਜੀ ਪੈਗ ਦੇ ਵੀ ਸਾਈਜ਼ ਅੱਡ ਅੱਡ ਹੈ, ਫਿਰ ਤੁਸੀਂ ਕਹੋਗੇ ਕਿ ਮੈਡਮ ਪਟਿਆਲਾ ਪੈਗ ਵੀ ਆ ਗਿਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਠੰਡ ਨੂੰ ਹਜੇ ਹਫਤਾ ਹੋਰ ਪੈ ਸਕਦੀ ਆ। ਇਸ ਦੇ ਸਬੰਧ ਵਿੱਚ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਊਸ਼ਾ ਗੋਇਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਆ। ਐਡਵਾਈਜ਼ਰੀ ਦੇ ਸਬੰਧ ਵਿੱਚ ਨਾਲ ਨਾਲ ਉਹਨਾਂ ਨੇ ਕਿਹਾ ਕਿ ਚਾਹੇ ਅੰਗੀਠੀ ਦੀ ਗੱਲ ਹੋਵੇ, ਚਾਹੇ ਸ਼ਰਾਬ ਦੀ ਗੱਲ ਹੋਵੇ, ਚਾਹੇ ਠੰਡ ਨੂੰ ਲੈ ਕੇ ਜਿਹੜੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਆ, ਖਾਸ ਕਰ ਫੈਸ਼ਨ ਦੇ ਮਾਮਲੇ ਵਿੱਚ ਉਹ ਕੋਈ ਕੱਪੜਾ ਲੀੜਾ ਨਹੀਂ ਪਾਉਂਦੇ। ਉਹਨਾਂ ਨੇ ਸਾਰੀਆਂ ਗੱਲਾਂ ਤੇ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਠੰਡ ਲੱਗਦੀ ਆ ਜਾਂ ਸਰਦੀ ਲੱਗਦੀ ਆ, ਸਿਹਤ ਵਿਭਾਗ ਦੇ ਜਾਂ ਆਪਾਂ ਕਹਿ ਦਈਏ ਆਪਣੇ ਨਿੱਜੀ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਕਰਕੇ ਦਵਾਈ ਲੈ ਸਕਦੇ ਹੋ। ਡਾਕਟਰ ਊਸ਼ਾ ਗੋਇਲ ਜ਼ਿਲ੍ਹਾ ਸਿਹਤ ਅਫਸਰ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਹੁਣ ਮੌਸਮ ਹੈਗਾ ਬਹੁਤ ਠੰਡਾ ਹੈਗਾ, ਇਸ ਨਾਲ ਕਾਫੀ ਬਿਮਾਰੀਆਂ ਆ ਜਾਂਦੀਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਠੰਡ ਬਹੁਤ ਹੈ। ਇਸ ਵਾਰ ਠੰਡ ਪੈ ਵੀ ਬਹੁਤ ਰਹੀ ਹੈ ਤੇ ਸਰਕਾਰ ਵੱਲੋਂ ਇੱਕ ਮੌਸਮ ਦੇ ਤਹਿਤ ਇੱਕ ਐਡਵਾਈਜ਼ਰੀ ਵੀ ਜਾਰੀ ਹੋਈ ਹੈ, ਜਿਹਦੇ 'ਚ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ ਉਹ ਨੇ। ਹੁਣ ਕੁਝ ਗੱਲਾਂ ਨੇ, ਇੱਕ ਤਾਂ ਕੱਪੜੇ ਬਹੁਤ ਜ਼ਿਆਦਾ ਟਾਈਟ ਨਹੀਂ ਪਾਣੇ, ਲੂਜ਼ ਪਾਓ ਤੇ ਘੱਟੋ ਘੱਟ ਤਿੰਨ ਜਾਂ ਚਾਰ ਲੇਅਰ 'ਚ ਪਾ ਲਓ। ਉਹਦੇ ਨਾਲ ਹਵਾ ਵਿੱਚ ਆ ਜਾਂਦੀ ਹੈ ਕੱਪੜਿਆਂ ਦੇ ਤੇ ਉਹਦੇ ਨਾਲ ਇਨਸੂਲੇਸ਼ਨ ਹੋ ਜਾਂਦੀ ਹੈ, ਤੁਹਾਡੀ ਜਿਹੜੀ ਤੁਹਾਡੀ ਗਰਮੀ ਹੈ ਸਰੀਰ ਦੀ ਉਹ ਬਣੀ ਰਹਿੰਦੀ ਹੈ। ਦੂਸਰਾ, ਬਿਮਾਰੀਆਂ ਪੁੱਛੀਆਂ ਤੁਸੀਂ, ਸਭ ਤੋਂ ਕਾਮਨ ਇਹਦੇ 'ਚ ਕਿਹੜਾ ਆਮ ਇਲਾਮਤ ਹੈ, ਇੱਕ ਫਲੂ ਹੋ ਜਾਂਦਾ। ਆਪਾਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਜਦੋਂ ਦਾ ਜਨਮ ਹੋਇਆ ਜੀ ਫਲੂ ਹੋ ਗਿਆ, ਠੰਡ ਬਹੁਤ ਹੈ, ਬਾਰਿਸ਼ ਆਊਗੀ ਠੀਕ ਹੋ ਜਾਊਗਾ। ਹੁਣ ਫਲੂ ਵਿੱਚ ਇਸ ਵਾਰ ਹੁਣ ਨਵੀਆਂ ਨਵੀਆਂ ਬਿਮਾਰੀਆਂ ਆ ਗਈਆਂ, ਕੋਵਿਡ ਆ ਗਿਆ, ਸਵਾਈਨ ਫਲੂ ਆ ਗਿਆ, ਤੇ ਹੈ ਤਾਂ ਫਲੂ ਹੀ ਪਰ ਥੋੜ੍ਹਾ ਖਤਰਨਾਕ ਹੈ। ਤੇ ਮੇਰਾ ਕਹਿਣਾ ਉਹੀ ਹੈ, ਜੇ ਬੁਖਾਰ, ਗਲਾ ਖਰਾਬ, ਜ਼ੁਕਾਮ, ਛਿੱਕਾਂ ਆਉਂਦੀਆਂ ਨੇ, ਇਹਨਾਂ 'ਚ ਫਰਕ ਨਹੀਂ ਪੈਂਦਾ ਤੇ ਤੁਹਾਨੂੰ ਥੋੜ੍ਹੀ ਬਹੁਤ ਵੀ 2 ਕੁ ਦਿਨ ਤੋਂ ਵੱਧ ਇਹ ਬਿਮਾਰੀ ਰਹਿੰਦੀ ਹੈ ਤਾਂ ਇੱਕ ਮਾਹਿਰ ਡਾਕਟਰ ਨੂੰ ਦਿਖਾ ਲਓ, ਕਿਉਂਕਿ ਇਸ ਮੌਸਮ ਵਿੱਚ ਸਵਾਈਨ ਫਲੂ ਦੇ ਕੇਸ ਵੀ ਬਹੁਤ ਆ ਰਹੇ ਨੇ ਤੇ ਕੋਵਿਡ ਦੇ ਵੀ ਆ ਰਹੇ ਨੇ, ਤੇ ਬਚ ਕੇ ਰਹੋ ਤਾਂ ਕਿ ਉਹਦਾ ਪਤਾ ਲੱਗ ਜੇ ਤੇ ਇਲਾਜ ਸਹੀ ਢੰਗ ਨਾਲ ਹੋ ਜੇ।
ਕਈ ਵਾਰੀ
ਕਿੰਨਾ ਕੁ ਚੱਲ ਰਿਹਾ ਇਸ ਟਾਈਮ?
ਇਸ ਟਾਈਮ ਦੇਖੋ, ਤੁਸੀਂ ਨੋਟ ਕੀਤਾ ਹੋਣਾ, ਜਿਹੜਾ ਵੱਧ ਤੋਂ ਵੱਧ ਤਾਪਮਾਨ ਹੈ ਉਹ ਤਕਰੀਬਨ 15 ਜਾਂ 16 ਡਿਗਰੀ ਹੋ ਰਿਹਾ ਅਤੇ ਜਿਹੜਾ ਘੱਟ ਤੋਂ ਘੱਟ ਤਾਪਮਾਨ ਹੈ 4 ਜਾਂ 5 ਡਿਗਰੀ ਜਾ ਰਿਹਾ। ਜਦੋਂ ਇੰਨਾ ਤਾਪਮਾਨ ਹੁੰਦਾ 4, 5 ਜਾਂ 15, 16, ਇਹਦੇ ਵਿੱਚ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਕਿਉਂਕਿ ਜਿਹਨੂੰ ਕਹਿੰਦੇ ਨਾ ਇੱਕ ਜਿਹੜਾ ਡਿਫਰੈਂਸ ਹੈ ਮੈਕਸੀਮਮ ਅਤੇ ਮਿਨੀਮਮ ਦਾ, ਵੱਧ ਅਧਿਕਤਮ ਅਤੇ ਨਿਊਨਤਮ ਤਾਪਮਾਨ ਜਿਹੜਾ ਹੈ ਉਹਦੇ 'ਚ ਡਿਫਰੈਂਸ ਘੱਟ ਗਿਆ। ਇਹਦੇ ਵਿੱਚ ਠੰਡ ਜ਼ਿਆਦਾ ਪੈਂਦੀ ਹੈ ਅਤੇ ਧੁੱਪ ਨਿਕਲ ਨਹੀਂ ਰਹੀ। ਜਦੋਂ ਧੁੱਪ ਨਹੀਂ ਨਿਕਲਦੀ, ਉਹ ਠੰਡ ਬਹੁਤ ਜ਼ਿਆਦਾ ਲੱਗਦੀ ਹੈ। ਅੱਜ ਤੁਸੀਂ ਹੁਣ ਬਾਹਰ ਜਾ ਕੇ ਦੇਖੋ, ਆਪਣੇ ਹਫਤਾ ਹੋ ਗਿਆ, ਠੰਡੀ ਹਵਾ ਵੀ ਚੱਲਦੀ ਹੈ, ਧੁੱਪ ਨਹੀਂ ਨਿਕਲਦੀ ਅਤੇ ਉੱਧਰੋਂ ਤਾਪਮਾਨ ਦਾ ਗੈਪ ਮੈਕਸੀਮਮ ਵੀ ਥੱਲੇ ਆ ਗਿਆ ਅਤੇ ਮਿਨੀਮਮ ਉਹੀ 4-5 'ਤੇ ਹੈ, ਅਤੇ ਇਸ ਮੌਸਮ ਵਿੱਚ ਠੰਡ ਜ਼ਿਆਦਾ ਹੁੰਦੀ ਹੈ।
ਬੱਚਿਆਂ ਤੇ ਬਜ਼ੁਰਗਾਂ ਲਈ ਕਿਹੜੀ ਆਪਣਾ ਕੀਤੀ ਗਈ ਆ?
ਦੇਖੋ ਜੀ, ਬੱਚਿਆਂ ਅਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਣਾ ਹੁੰਦਾ ਹੈ। ਬੱਚਿਆਂ ਨੂੰ ਤਾਂ ਅਤੇ ਬਜ਼ੁਰਗਾਂ ਨੂੰ ਅੰਦਰ ਰੱਖੋ, ਕੋਸ਼ਿਸ਼ ਕਰਕੇ ਬਾਹਰ ਨਾ ਜਾਣ ਦਿਓ। ਕੱਪੜੇ ਜ਼ਿਆਦਾ ਪਾ ਕੇ ਰੱਖੋ ਉਹਨਾਂ ਦੇ, ਔਰ ਇੱਕ ਸਿਰ ਜ਼ਰੂਰ ਢੱਕ ਕੇ ਰੱਖੋ ਅਤੇ ਗਲਾ, ਹੱਥ ਅਤੇ ਪੈਰ ਇਹਨਾਂ ਨੂੰ ਜ਼ਰੂਰ ਢੱਕ ਕੇ ਰੱਖੋ। ਬਸ ਇੰਨਾ ਧਿਆਨ ਰੱਖਿਓ, ਜਦੋਂ ਪੈਰ 'ਚ ਜੁਰਾਬਾਂ ਪਾਓ ਤਾਂ ਪੈਰ ਚੰਗੀ ਤਰ੍ਹਾਂ ਸੁਕਾ ਕੇ ਫੇਰ ਪਾਓ, ਕਿਤੇ ਇਹ ਨਾ ਹੋਏ ਤੁਸੀਂ ਉਹ ਗਿੱਲੇ ਜੁਰਾਬਾਂ ਜਾਂ ਗਿੱਲੀ ਕੋਈ ਚੀਜ਼ ਪਾ ਕੇ ਉਹਦੇ ਨਾਲ ਉਂਗਲਾਂ ਨੂੰ ਜ਼ਿਆਦਾ ਨੁਕਸਾਨ ਨਾ ਕਰ ਲਓ।
ਇਸ ਮੌਸਮ ਵਿੱਚ ਕਈ ਵਿਅਕਤੀਆਂ ਦੇ ਨਾ ਹੱਥ ਪੈਰ ਸੁੱਜ ਜਾਂਦੇ ਜੀ, ਉਹ ਕਿਸ ਤਰ੍ਹਾਂ ਦੀ?
ਦੇਖੋ ਜੀ, ਉਹਨੂੰ ਆਮ ਅਸੀਂ ਫਰੋਸਟ ਬਾਈਟ ਕਹਿ ਦਿੰਦੇ ਹਾਂ। ਇਹ ਜ਼ਿਆਦਾਤਰ ਉਹਨਾਂ ਵਾਸਤੇ ਉਹ ਆਪਣੇ ਦੇਖਣ 'ਚ ਆਇਆ ਜਿਹੜੇ ਪਹਾੜਾਂ 'ਚ ਬਰਫ਼ 'ਚ ਤੁਰਦੇ ਫਿਰਦੇ ਉਹਨਾਂ ਦੇ ਹੁੰਦਾ, ਪਰ ਜਦੋਂ ਆਪਣੇ ਠੰਡ ਹੁੰਦੀ ਹੈ ਉਦੋਂ ਵੀ ਉਂਗਲਾਂ ਸੁੱਜ ਜਾਂਦੀਆਂ ਨੇ, ਫਿਰ ਲਾਲ ਹੁੰਦੀਆਂ ਨੇ, ਨੀਲੀਆਂ ਹੁੰਦੀਆਂ ਨੇ। ਇਹਦਾ ਇੱਕੋ ਹੀ ਹੈ, ਸਭ ਤੋਂ ਪਹਿਲਾਂ ਜ਼ਰੂਰੀ ਤਾਂ ਇਹ ਹੈ, ਜੇ ਤੁਹਾਡੀ ਉਂਗਲ ਸੁੱਜ ਜੇ, ਜਿਹੜੀ ਪਹਿਲੀ ਅਲਾਮਤ ਹੈ, ਹੱਥਾਂ ਪੈਰਾਂ ਦੀ ਮਾਲਿਸ਼ ਨਹੀਂ ਕਰਨੀ, ਇਹ ਯਾਦ ਰੱਖਿਓ। ਕੋਸੇ ਪਾਣੀ 'ਚ ਹੱਥ ਪੈਰਾਂ ਦੀਆਂ ਉਂਗਲਾਂ ਭੇ ਲਓ। ਕੋਸਾ ਕਿਹਾ ਮੈਂ, ਗਰਮ ਪਾਣੀ ਨਹੀਂ ਕਿਹਾ, ਜ਼ਿਆਦਾ ਗਰਮ ਨਹੀਂ ਉਹਦੇ 'ਚ ਪਾਉਣਾ। ਉਹ ਕੋਸੇ 'ਚ ਭੇ ਲਓ ਅਤੇ ਉਹਨਾਂ ਨੂੰ ਪੋਲਾ ਪੋਲਾ ਪੂੰਝ ਕੇ ਸੁਕਾ ਲਓ ਅਤੇ ਕੋਈ ਵੀ ਕਰੀਮ ਜਾਂ ਤੇਲ ਲਗਾ ਕੇ ਦਸਤਾਨੇ ਪਾ ਲਓ ਜਾਂ ਜੁਰਾਬਾਂ ਪਾ ਲਓ।
ਇੱਕ ਅੰਗੀਠੀਆਂ ਬਹੁਤ ਵਰਤੀਆਂ ਜਾਂਦੀਆਂ ਤੇ ਬਾਅਦ 'ਚ ਘਰਾਂ 'ਚ ਵੀ ਕਈ ਘਟਨਾਵਾਂ ਵੀ ਵਾਪਰੀਆਂ, ਕਿਵੇਂ ਵਰਤੀਆਂ ਚਾਹੀਦੀਆਂ?
ਦੇਖੋ ਜੀ, ਬਹੁਤ ਮੰਦਭਾਗੀ ਗੱਲ ਹੈ। ਆਪਣੇ ਹਰ ਸੀਜ਼ਨ ਆਪਾਂ ਨੂੰ ਦੇਖਿਆ, ਆਪਣੇ ਖਬਰਾਂ ਆਉਂਦੀਆਂ ਨੇ ਵੀ ਪਰਿਵਾਰ ਅੰਗੀਠੀ ਬਾਲ ਕੇ ਸੋ ਗਿਆ ਸੀ ਅਤੇ ਸਾਰੇ ਦੇ ਸਾਰੇ ਸੁੱਤੇ ਰਹਿ ਗਏ। ਹੁਣ ਹੁੰਦਾ ਕਿ ਅੰਗੀਠੀ ਬਾਲਦੇ ਹਾਂ ਜਦੋਂ ਆਪਾਂ, ਕਾਰਬਨ ਮੋਨੋਆਕਸਾਈਡ ਨਿਕਲਦੀ ਹੈ, ਉਹ ਇੱਕ ਜ਼ਹਿਰੀਲੀ ਗੈਸ ਹੈ, ਅਤੇ ਸਰਦੀ ਕਰਕੇ ਖਿੜਕੀ, ਰੌਸ਼ਨਦਾਨ, ਦਰਵਾਜ਼ੇ ਸਭ ਆਪਾਂ ਬੰਦ ਕਰ ਦਿੰਦੇ ਹਾਂ ਅਤੇ ਗੈਸ ਬਾਹਰ ਨਹੀਂ ਨਿਕਲਦੀ। ਅਤੇ ਅੰਗੀਠੀ ਬਾਲ ਕੇ ਨਾ ਸੋ। ਜੇ ਅੰਗੀਠੀ ਬਾਲਣੀ ਹੈ ਤਾਂ ਕੋਈ ਖਿੜਕੀ ਜ਼ਰੂਰ, ਫਿਰ ਠੰਡ 'ਚ ਉਹੀ ਕਹਿਣਗੇ ਜੀ ਖਿੜਕੀ ਤਾਂ ਖੁੱਲ੍ਹੀ ਨਹੀਂ ਛੱਡੀ ਜਾਂਦੀ, ਅਤੇ ਕੋਸ਼ਿਸ਼ ਕਰਕੇ ਅੰਗੀਠੀ ਬਾਲ ਕੇ ਨਾ ਸੋ।
ਜ਼ਿਆਦਾਤਰ ਲੋਕ ਨੇ ਜਿਹੜੇ ਅੱਜ ਕੱਲ੍ਹ ਜੇ ਕੋਈ ਜ਼ਿਆਦਾ ਠੰਡ ਦੇ ਮਾਲਿਸ਼ ਕਰਨ ਲੱਗੇ ਨੇ, ਮਾਲਿਸ਼ ਕਰਨਾ ਕੀ ਸਹੀ ਗੱਲ ਹੈ?
ਦੇਖੋ ਜੀ, ਮੈਂ ਉਹੀ ਗੱਲ ਕਹੀ, ਜੇ ਮਾਲਿਸ਼ ਕਰਨਾ ਇੱਕ ਤਾਂ ਹੁੰਦਾ ਤੁਸੀਂ ਜਸਟ ਪੋਲੇ ਜਿਹੇ ਹੱਥ ਨਾਲ ਕਰੀਮ ਜਾਂ ਤੇਲ ਲਗਾਉਣੀ ਕੋਈ, ਇੱਕ ਹੁੰਦਾ ਪੂਰੇ ਜ਼ੋਰ ਨਾਲ। ਜਦੋਂ ਆਪਾਂ ਜ਼ੋਰ ਨਾਲ ਕਰਦੇ ਹਾਂ, ਆਪਾਂ ਕੋਈ ਨਾ ਕੋਈ ਖਰੋਂਚ, ਕੁਛ ਨਾ ਕੁਛ ਉੱਥੇ ਨੁਕਸਾਨ ਕਰਦੇ ਹਾਂ ਚਮੜੀ ਨੂੰ। ਅਤੇ ਕਹਿਣਾ ਇਹੀ ਹੈ ਕਿ ਬਿਲਕੁਲ ਆਰਾਮ ਨਾਲ ਹੱਥ ਨਾਲ ਪੋਲਾ ਪੋਲਾ ਕਰੀਮ ਜਾਂ ਉਹ ਲਗਾ ਕੇ ਉਹਨੂੰ ਛੱਡ ਦਿਓ ਥੋੜ੍ਹੀ ਦੇਰ, ਬਹੁਤ ਜ਼ਿਆਦਾ ਜ਼ੋਰ ਦੀ ਨਾ ਕਰੋ।
ਸ਼ਰਾਬ ਨੂੰ ਲੈ ਕੇ ਵੀ ਲੋਕਾਂ 'ਚ ਹੁੰਦੀ ਆ ਵੀ ਇਹ ਸਰਦੀ 'ਚ ਜ਼ਿਆਦਾ ਪੀਣੀ ਚਾਹੀਦੀ ਜਾਂ
ਬਿਲਕੁਲ ਜੀ, ਦੇਖੋ ਜੀ, ਸਰਦੀ ਵਿੱਚ ਸ਼ਰਾਬ ਨੁਕਸਾਨ ਕੀ ਕਰਦੀ ਹੈ, ਇਹ ਦੱਸ ਦਿੰਦੀ ਹਾਂ। ਤੁਹਾਡੀਆਂ ਜਿਹੜੀਆਂ ਖੂਨ ਦੀਆਂ ਨਸਾਂ ਨੇ ਹੱਥਾਂ ਪੈਰਾਂ ਦੀਆਂ ਜਾਂ ਐਕਸਟਰੀਮਿਟੀਜ਼ ਜਿਹਨੂੰ ਕਹਿੰਦੇ ਆ, ਉਹ ਸੁੰਗੜ ਜਾਂਦੀਆਂ ਨੇ ਅਤੇ ਜਦੋਂ ਉਹ ਸੁੰਗੜਨਗੀਆਂ ਤਾਂ ਹੱਥ ਪੈਰ ਜ਼ਿਆਦਾ ਠੰਡੇ ਰਹਿਣਗੇ। ਅਤੇ ਹੁਣ ਤੁਸੀਂ ਇੱਥੋਂ ਆਪ ਸਮਝਦਾਰ ਹੋ ਵੀ ਇਹ ਨੁਕਸਾਨ ਕਰੇਗੀ, ਫਾਇਦਾ ਨਹੀਂ ਕਰੇਗੀ। ਅਤੇ ਠੰਡ ਤੋਂ ਬਚਣ ਲਈ ਸ਼ਰਾਬ ਦੀ ਜਗ੍ਹਾ ਚਾਹ ਪੀ ਲਓ, ਕੌਫੀ ਪੀ ਲਓ, ਗਰਮ ਦੁੱਧ ਪੀ ਲਓ, ਕੋਸਾ ਕਰਕੇ ਪਾਣੀ ਪੀਓ। ਲੋਕ ਸਰਦੀ 'ਚ ਪਾਣੀ ਪੀਣਾ ਛੱਡ ਦਿੰਦੇ ਨੇ।
ਪੀਵੇ ਤਾਂ ਕਿੰਨੀ ਕੁ ਪੀਵੇ, ਜੇ ਮਤਲਬ ਪੀਣੀ ਵੀ ਹੋਵੇ ਕਿਸੇ ਨੇ ਤਾਂ?
ਦੇਖੋ ਜੀ, ਪੀਵੇ ਤਾਂ ਕਿੰਨੀ ਪੀਵੇ, ਬੜਾ ਮੁਸ਼ਕਿਲ ਸਵਾਲ ਤੁਸੀਂ ਪੁੱਛ ਲਿਆ। ਹੁਣ ਇਹਦਾ ਤਾਂ ਕੋਈ ਜਵਾਬ ਨਹੀਂ ਹੈ। ਜਿਹਨੂੰ ਕਹਿੰਦੇ ਆ ਨਾ ਇੱਕ ਪੈਗ, ਹੁਣ ਉਹ ਕਹਿੰਦੇ ਆ ਜੀ ਪੈਗ ਦੇ ਵੀ ਸਾਈਜ਼ ਅੱਡ ਅੱਡ ਹੈ, ਫਿਰ ਤੁਸੀਂ ਕਹੋਗੇ ਕਿ ਮੈਡਮ ਪਟਿਆਲਾ ਪੈਗ ਵੀ ਆ ਗਿਆ, ਅਤੇ ਕਈਆਂ ਦਾ ਪੈਗ ਬੋਤਲ ਹੀ ਹੋ ਜਾਂਦੀ ਹੈ। ਅਤੇ ਦੇਖੋ ਜੀ, ਕੋਈ
ਸਰਦੀ ਤੋਂ ਬਚਣ ਦੇ ਲਈ ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਕਿ ਸਰਦੀ ਬਚਣ
ਉਹ ਮੈਂ ਤਾਂ ਉਹਦਾ ਇੱਕ ਉਹਦੀ ਮੈਂ ਇੱਕ ਇੰਸਟਰਕਸ਼ਨ ਦਿੱਤੀ ਹੈ ਕਿ ਨਾ ਪੀਓ।
ਜਿਸ ਤਰ੍ਹਾਂ ਬਰਾਂਡੀ ਦੀ ਗੱਲ ਕਾਫੀ ਚੱਲਦੀ ਹੈ।
ਇੱਕ ਦੋ ਚਮਚ ਜਦੋਂ ਬ੍ਰਾਂਡੀ ਦਿੰਦੇ ਆ, ਤੁਹਾਨੂੰ ਯਾਦ ਹੋਏਗਾ ਬੱਚਿਆਂ ਨੂੰ ਦਿੰਦੇ ਆ ਸ਼ਹਿਦ ਮਿਲਾ ਕੇ, ਉਹ ਇੱਕ ਜਾਂ ਦੋ ਚਮਚ ਹੁੰਦੇ ਹੈ, ਉਹ ਗਲਾਸ ਵਿੱਚ ਪਾ ਕੇ ਨਹੀਂ ਪੀਤੀ ਜਾਂਦੀ।
ਕਈ ਵਾਰੀ ਜੀ ਜਦੋਂ ਠੰਡ ਹੁੰਦੀ ਹੈਗੀ, ਉਦੋਂ ਇੱਕ ਕੰਬਣੀ ਛੁੱਟ ਜਾਂਦੀ ਹੈਗੀ, ਉਹ ਕਿਉਂ, ਕੀ ਕਾਰਨ ਹੁੰਦਾ ਹੈ?
ਜੇ ਸਰਦੀ 'ਚ ਕੰਬਣੀ ਛਿੜੇ, ਤੁਸੀਂ ਇਹ ਸਮਝ ਲਓ ਤੁਹਾਡੇ ਸਰੀਰ ਦਾ ਤਾਪਮਾਨ ਘੱਟ ਗਿਆ ਨੋਰਮਲ ਨਾਲੋਂ, ਅਤੇ ਉਹਦੇ ਵਾਸਤੇ ਕੱਪੜੇ ਖੂਬ ਸਾਰੇ ਪਾ ਲਓ, ਕਮਰੇ ਨੂੰ ਗਰਮ ਕਰ ਦਿਓ, ਗਰਮ ਚੀਜ਼ਾਂ ਦਾ ਸੇਵਨ ਕਰ ਲਓ, ਕੋਸਾ ਪਾਣੀ ਪੀ ਲਓ, ਚਾਹ, ਕੌਫੀ, ਦੁੱਧ, ਇਹੀ ਜਿਹੀਆਂ ਚੀਜ਼ਾਂ ਪੀ ਲਓ ਅਤੇ ਖਾਣਾ ਜੋ ਵੀ ਖਾਓ ਉਹਨੂੰ ਗਰਮ ਕਰਕੇ ਕੋਸਾ ਕਰਕੇ ਖਾਓ, ਠੰਡੀਆਂ ਚੀਜ਼ਾਂ ਨਾ ਖਾਓ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਇੱਕ ਫੈਸ਼ਨ ਹੈ, ਸੜਕ 'ਤੇ ਖੜ੍ਹੇ ਹੋ ਕੇ ਇਸ ਮੌਸਮ 'ਚ ਵੀ ਰਾਤ ਨੂੰ 10 ਵਜੇ ਬੱਚੇ ਆਈਸਕ੍ਰੀਮ ਖਾਂਦੇ ਨੇ।
ਮੈਡਮ ਜੀ, ਗੱਲ ਕਰੀਏ ਹੀਟਰ ਲਾਉਂਦੇ ਨੇ ਬਹੁਤ ਸਾਰੇ ਲੋਕ, ਫਿਰ ਇੱਕਦਮ ਬਾਹਰ ਚਲੇ ਜਾਂਦੇ ਨੇ, ਇਹਦੇ ਨਾਲ ਕਿੰਨਾ ਕੁ ਫਰਕ ਪੈਂਦਾ ਹੀਟਰ ਦੇ ਨਾਲ?
ਇਹਦੇ ਨਾਲ ਬਹੁਤ ਫਰਕ ਪੈਂਦਾ। ਤੁਸੀਂ ਇੱਕਦਮ ਇੱਕ ਗਰਮ ਜਾਂ ਨੋਰਮਲ ਤਾਪਮਾਨ 'ਚੋਂ ਬਹੁਤ ਜ਼ਿਆਦਾ ਠੰਡੇ 'ਚ ਨਿਕਲਦੇ ਹੋ ਅਤੇ ਜੇ ਤੁਹਾਨੂੰ ਇਹੀ ਜਿਹੀ ਕੋਈ ਸਿਚੁਏਸ਼ਨ ਆਉਂਦੀ ਹੈ, ਬਾਹਰ ਨਿਕਲਣਾ ਪਏ, ਤਾਂ ਤੁਸੀਂ ਪਹਿਲਾਂ ਹੀਟਰ ਬੰਦ ਕਰ ਦਿਓ, ਆਪਣਾ ਦਰਵਾਜ਼ਾ ਖੋਲ੍ਹ ਦਿਓ ਕਮਰੇ ਦਾ, ਤਾਂ ਕਿ ਉਹਦਾ ਜਿਹੜਾ ਉਹ ਟੈਂਪਰੇਚਰ ਤਾਪਮਾਨ ਵਧਿਆ ਹੋਇਆ ਸੀ ਉਹ ਥੋੜ੍ਹਾ ਜਿਹਾ ਨੋਰਮਲ ਹੋ ਜਾਵੇ ਅਤੇ ਤੁਹਾਡੇ ਸਰੀਰ ਜਿਹੜਾ ਹੈ ਇੱਕ ਠੰਡ 'ਚ ਜਾਣ ਵਾਸਤੇ ਆਪਣੇ ਆਪ ਨੂੰ ਕੁਛ ਮਿੰਟਾਂ ਵਿੱਚ ਸੈਟਲ ਕਰ ਲਏ, ਫਿਰ ਤੁਸੀਂ ਬਾਹਰ ਜਾਓ।
ਇਸ ਮੌਸਮ ਵਿੱਚ ਕਿਸ ਤਰ੍ਹਾਂ ਦਾ ਖਾਣ ਪੀਣ ਰੱਖਣਾ ਚਾਹੀਦਾ?
ਉਹੀ ਗਰਮ ਚੀਜ਼ਾਂ ਖਾਓ, ਭੁੱਖੇ ਨਹੀਂ ਰਹਿਣਾ। ਠੰਡ ਵਿੱਚ ਕਦੇ ਵੀ ਭੁੱਖੇ ਨਹੀਂ ਰਹਿਣਾ, ਕਦੇ। ਤੁਹਾਡੇ ਸਰੀਰ ਨੂੰ ਜ਼ਿਆਦਾ ਐਨਰਜੀ, ਜ਼ਿਆਦਾ ਤਾਕਤ ਚਾਹੀਦੀ ਹੁੰਦੀ ਹੈ। ਬੱਚੇ ਅਕਸਰ ਸਕੂਲ ਕਾਲਜ ਜਾਂਦੇ ਆ, ਸਵੇਰੇ ਨਾਸ਼ਤਾ ਨਹੀਂ ਕਰਕੇ ਜਾਂਦੇ। ਮੈਂ ਫੇਰ ਕਹਿ ਰਹੀ ਹਾਂ ਸਾਰਿਆਂ ਨੂੰ ਕਿ ਭੁੱਖੇ ਪੇਟ ਬਿਲਕੁਲ ਨਾ ਜਾਓ, ਖਾਣਾ ਖਾ ਕੇ ਪ੍ਰੋਪਰ ਇੱਕ ਸਵੇਰ ਦਾ ਨਾਸ਼ਤਾ ਕਰਕੇ ਜਾਓ ਅਤੇ ਜਦੋਂ ਵਿੱਚ ਬ੍ਰੇਕ ਹੁੰਦੀ ਹੈ ਉਦੋਂ ਜ਼ਰੂਰ ਫਿਰ ਖਾ ਲਓ, ਕਿਉਂਕਿ ਸਰੀਰ ਨੂੰ ਗਰਮੀ ਆਪਣੇ ਸਰੀਰ 'ਚ ਪ੍ਰੋਡਿਊਸ ਕਰਨ ਵਾਸਤੇ, ਬਣਾਉਣ ਵਾਸਤੇ ਤਾਕਤ ਜ਼ਿਆਦਾ ਚਾਹੀਦੀ, ਉਹ ਖਾਣੇ ਤੋਂ ਆਏਗੀ।